ਜੋ ਸ਼ਬਦ ਮੂੰਹ ਚੋਂ MLA ਨੇ ਕੱਢੇ, ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਜੇ ਮੈਂ ਕਹਾਂ ਵੀ ਮੈਂ ਉਹ ਸ਼ਬਦ ਤੁਹਾਨੂੰ ਸੁਣਾ ਸਕਾਂ, ਇਹ ਸ਼ਰਮ ਆਉਂਦੀ ਹੈ ਵੀ ਉਹ ਸਾਥੋਂ ਸ਼ਬਦ ਨਹੀਂ ਸੁਣਾਏ ਜਾਣੇ। ਜਿਹੜੇ ਲੋਕਾਂ ਨੇ ਤੁਹਾਨੂੰ ਉਹਨਾਂ ਕੁਰਸੀਆਂ ਤੇ ਪਹੁੰਚਾਉਣਾ ਹੈ, ਉਹ ਤਾਜ ਸਿਰਾਂ ਤੇ ਸਜਾਉਣੇ ਆ, ਤੁਸੀਂ ਉਹ ਮਾਤਾ ਭੈਣਾਂ ਨੇ ਜਿਨ੍ਹਾਂ ਨੇ ਇੱਕ ਇੱਕ ਵੋਟ ਤੁਹਾਡੇ ਹੱਕ 'ਚ ਪਾ ਕੇ MLA ਬਣਾਉਣਾ ਹੈ, ਉਹਨਾਂ ਨੂੰ ਤੁਸੀਂ ਕਰੈਕਟਰ ਪ੍ਰਤੀ ਇੰਨੇ ਮਾੜੇ ਤੇ ਜਿਹੜੇ ਸੁਣ ਨਹੀਂ ਸਕਦੇ ਤੇ ਇਹ ਸਮਾਜ ਦੇ ਸਭ ਤੋਂ ਗੰਦੇ ਸ਼ਬਦ ਤੇ ਸਾਡਾ MLA ਉਹ ਵਰਤੇ, ਇਦੂੰ ਮਾੜੀ ਸਾਡੇ ਰਾਮਪੁਰਾ ਹਲਕੇ ਵਾਲਿਆਂ ਵਾਸਤੇ ਬਹੁਤ ਮੰਦਭਾਗੀ ਹੈ। ਔਰ ਖਾਸ ਕਰਕੇ ਜਿਹੜੇ ਇਨਸਾਨ ਨੇ, ਪਰਿਵਾਰ ਨੇ ਮਦਦ ਕੀਤੀ ਹੋਵੇ, ਦਿਨ ਪਰ ਰਾਤ ਇੱਕ ਕੀਤੀ ਜੇਠੀ ਪਰਿਵਾਰ ਨੇ, ਉਹਨਾਂ ਤੇ ਉਲਟਾ ਪਰਚਾ ਕਰਵਾਇਆ ਜਾਵੇ ਆਪਦੇ ਸ਼ਕਤੀ ਨਾਲ, ਸਿਆਸੀ ਸ਼ਕਤੀ ਦੇ ਨਾਲ। ਲੋਕਲ ਉਹਦੇ ਜਿਹੜੇ SHO, deputy ਸਾਰੇ ਉਹਨਾਂ ਦਾ ਇੱਥੋਂ ਦਾ ਪ੍ਰਸ਼ਾਸਨ ਸਬ ਡਿਵੀਜ਼ਨਾਂ ਤੇ ਲੱਗਿਆ ਹੁੰਦਾ MLA ਦੇ ਕਹਿਣ।